ਬਿਲਕੁਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਸਭ ਦਾ ਭਲਾ ਕਰਨ। ਤੇ ਮੀਂਹ ਬਹੁਤ ਆ ਰਿਹਾ ਗਾ, ਤੁਹਾਨੂੰ ਪਤਾ ਹੈ ਹੜ੍ਹ ਆਏ ਪਏ ਆ, ਹਨਾ।
ਮੀਂਹ ਹਾੜ ਬਹੁਤ ਆ ਰਿਹਾ।
ਵਾਹਿਗੁਰੂ ਜਾਣੀ ਕਿ ਬਚਾਈ ਰੱਖਣ, ਜਾਨੀ ਮਾਨੀ ਨੁਕਸਾਨ ਤੋਂ ਸਭ ਨੂੰ ਬਚਾਈ ਰੱਖਣ, ਮਿਹਰ ਭਰਿਆ ਆਪਣਾ ਹੱਥ ਰੱਖਣ ਸਾਰਿਆਂ ਤੇ, ਹਨਾ। ਹਰ ਥਾਂ ਤੇ ਜਾਣੀ ਕਿ ਮੀਂਹ ਨੇ, ਮੌਨਸੂਨ ਨੇ, ਹਨਾ, ਕਹਿਰ ਬਰਸਾਇਆ ਪਿਆ ਗਾ, ਹਰ ਥਾਂ ਤੇ ਕਹਿਰ ਬਰਸਾਇਆ ਪਿਆ। ਤੇ ਵਾਹਿਗੁਰੂ ਸੁੱਖ ਸ਼ਾਂਤੀ ਬਖਸ਼ਣ, ਠੀਕ ਹੈ। ਤੇ ਜਦੋਂ ਕਹਿੰਦੇ ਹੁੰਦੇ ਨਾ, ਉਹ ਕਹਿੰਦੇ ਹੁੰਦੇ ਵੀ ਜਾਂ ਤਾਂ ਦਿੰਦਾ ਨਹੀਂ ਜਾਂ ਦਿੰਦਾ ਛੱਪਰ ਪਾੜ ਕੇ, ਹਨਾ। ਇੰਨਾ ਵੀ ਨਾ ਛੱਪਰ ਪਾੜੇ ਵਾਹਿਗੁਰੂ, ਹਨਾ, ਕਿ ਵੀ ਜਾਨਾਂ ਚਲੀਆਂ ਜਾਣ, ਤਬਾਹੀ ਮੱਚ ਜਾਵੇ, ਹਨਾ। ਤੇ ਜਪਨੂਰ ਵਾਲ ਨਹੀਂ ਵਹਾਉਂਦਾ ਇਸ ਵਕਤ, ਠੀਕ ਹੈ, ਕਹਿਣੇ ਚੋਂ ਬਾਹਰ ਹੈ। ਜੱਪੂ, ਸਿਰ ਵਹਾ ਲਾ ਪੁੱਤ।
ਇੱਧਰ ਆ ਜਾ ਮੇਰੇ ਕੋਲ। ਸੀਪੇ, ਇਹਨੂੰ ਫੜ ਕੇ ਲਿਆਈਂ।
ਦੇਖੋ ਜੀ, ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ ਸਾਨੂੰ ਤਾਂ।
ਹਾਂ, 3 ਵੱਜ ਗਏ ਨਾ।
3 ਵੱਜ ਗਏ ਆ।
3 ਹੀ ਵਜੇ, ਦੁਪਹਿਰ ਹੋਈ ਹੈ। ਪਰ ਮੌਸਮ ਕਰਕੇ ਨਾ ਪਤਾ ਨਹੀਂ ਲੱਗਦਾ ਬਾਹਰ। ਹੈਂ? ਬਾਹਰ ਇੰਨਾ ਸੋਹਣਾ ਮੌਸਮ ਹੈ, ਮਤਲਬ ਗਲੀ ਐਡੀ ਚਿੱਟੀ ਚਿੱਟੀ ਹੋਈ ਪਈ ਹੈ। ਮਤਲਬ ਗਲੀ ਸਾਫ਼ ਹੋਈ ਪਈ ਹੈ ਨਾ, ਬਰਸਾਤ ਕਰਕੇ 2 ਦਿਨ ਪੈਂਦੀ ਰਹੀ, ਅੱਜ ਆਈ ਨਹੀਂ।
ਚਲ ਹੁਣ ਬਹੁਤ ਹੋ ਗਿਆ, ਹੁਣ ਬੱਸ ਕਰੇ ਹਨਾ, ਕਿਉਂਕਿ ਤਬਾਹੀਆਂ ਮਚੀਆਂ ਪਈਆਂ, ਖਬਰਾਂ ਵੇਖੀ ਜਾਂਦੇ ਆ ਨਾ, ਬੁਰਾ ਹਾਲ ਹੋਇਆ ਪਿਆ।
ਜਿਨ੍ਹਾਂ ਦੇ ਮਕਾਨ ਚੋਂਦੇ ਆ ਨਾ ਝੜੀ ਦੇ ਵਿੱਚ, ਉਹਨਾਂ ਨੂੰ ਪਤਾ।
ਹੁਣ ਨਿੰਦਾ ਵਿਚਾਰਾ ਕਹਿੰਦਾ ਸੀ ਕੱਲ੍ਹ ਮੈਨੂੰ, ਕਹਿੰਦਾ ਪੱਲੀ ਪੁੱਲੀ ਹੈਗੀ ਆ? ਮੈਂ ਕਿਹਾ ਨਾ ਭਰਾਵਾ, ਪੱਲੀ ਆਪਣੇ ਜ਼ਿਮੀਂਦਾਰਾਂ ਦੇ ਘਰੇ ਹੁੰਦੀਆਂ ਪੱਲੀਆਂ ਪੁੱਲੀਆਂ। ਹੈਂ? ਪੱਲੀ ਤੈਨੂੰ ਪਤਾ ਹੀ ਨਹੀਂ।
ਮੇਰੀ ਭਾਸ਼ਾ 'ਚ ਹੋਰ ਕੁਛ ਹੋਏਗਾ।
ਉਹ ਹੁੰਦੀ ਆ, ਨਹੀਂ ਨਹੀਂ, ਬੋਰੀਆਂ ਜੋੜ ਕੇ, ਚਾਰ ਪੰਜ ਬੋਰੀਆਂ ਜੋੜ ਕੇ ਬਣਾਈ ਹੁੰਦੀ ਆ, ਤੂੜੀ ਤਾੜੀ ਬੰਨ੍ਹਦੇ ਜਿਹਦੇ ਚ।
ਤਰਪਾਲ ਕਹਿ ਦੋ ਨਾ।
ਹੁਣ ਕਹੇਂਗੀ ਤੂੜੀ ਦਾ ਨਹੀਂ ਪਤਾ ਮੈਨੂੰ।
ਤਰਪਾਲ।
ਉਹ ਤਰਪਾਲ ਲਾ ਲਾ ਤੇਰੀ ਬੋਲੀ ਚ।
ਤਰਪਾਲ ਹੁੰਦੀ ਹੈ ਵੱਡੀ ਸਾਰੀ।
ਹਾਂ, ਹਾਂ, ਹਾਂ।
ਉਹ ਕਿੱਥੇ ਪਾਣੀ ਸੀ?
ਛੱਤ ਤੇ।
ਉਹਦੇ ਨਾਲ ਕੀ ਹੋ ਜਾਣਾ?
ਵੀ ਪਾਣੀ ਥੱਲੇ ਡਿੱਗਣੋਂ ਹਟ ਜੂਗਾ ਬੈੱਡ ਤੇ।
ਤਰਪਾਲ ਲੈਣ ਸਾਰੀ ਵੱਡੀ, ਇੱਕ ਬੰਦਾ ਪੂਰੀ ਪਾ ਦੇ, ਉਹਦੇ ਨਾਲ ਨਹੀਂ ਆਊਗਾ। ਆਪਾਂ ਵੀ ਐਵੇਂ ਦੇ ਗੁਜ਼ਾਰਿਆਂ ਦੇ ਵਿੱਚੋਂ ਨਿਕਲੇ ਆ। ਸਾਡੇ ਬਰਾਂਡਾ ਹੁੰਦਾ ਸੀ ਹਨਾ, ਤੇ ਸਾਰੀ ਬਰਸਾਤ ਆਣੀ ਤੇ ਉਹ ਸਾਰੀ ਕਮਰੇ ਦੇ ਵਿੱਚ ਪੈਣੀ ਵਾਛੜ, ਤੇ ਫਿਰ ਆਪਾਂ ਤਰਪਾਲ ਪਾਉਂਦੇ ਸੀ ਤਾਂ ਕਿ ਵਿਹੜਾ ਨਾ ਗਿੱਲਾ ਹੋਵੇ, ਪਰ ਫਿਰ ਵੀ ਉਹ ਤਰਪਾਲ 'ਚ ਪਾਣੀ ਇਕੱਠਾ ਹੋ ਜਾਂਦਾ ਸੀ। ਉਹਦੇ ਵਿੱਚ ਨਾ ਮੋਰੀ ਰੱਖਣੀ ਪੈਂਦੀ ਸੀ ਇੱਕ, ਕਿ ਉਹ ਨੀਚੇ ਬਾਲਟੀ ਲਗਾ ਦਿੰਦੇ ਸੀ।
ਤੇ ਅਸੀਂ ਖਤਰੇ ਚੋਂ ਨਿਕਲੇ ਆਂ, ਅਸੀਂ ਖਤਰੇ ਚੋਂ ਨਿਕਲੇ ਆਂ। ਪੂਰਾ ਦਰਖਤ ਹੀ ਧਰਿਆ ਹੋਇਆ ਸੀਗਾ ਛੱਤ ਦੇ ਉੱਤੇ, ਠੀਕ ਹੈ, ਤੇ ਕੱਚੀ ਮਿੱਟੀ ਦੇ ਕੌਲੇ ਕੱਢੇ ਸੀ, ਉਹਨਾਂ ਤੇ ਰੱਖਿਆ ਹੋਇਆ ਸੀ ਤੇ ਕਾਨਿਆਂ ਦੀ ਛੱਤ ਹੁੰਦੀ ਸੀਗੀ।
ਕੰਮ ਫਿਰ।
ਸਾਰੀ ਰਾਤ ਮੀਂਹ ਪੈਂਦਾ ਰਹਿੰਦਾ ਸੀਗਾ ਤੇ ਮਾਤਾ ਜਾਗਦੀ ਕੱਢਦੀ ਸੀਗੀ ਜਵਾਕਾਂ ਨੂੰ। ਆਮ ਨਾ ਬੱਚਾ ਦਵਾਈ ਤੋਂ ਭੱਜਦਾ ਤੇ ਇਹ ਹਰੇਕ ਸ਼ੀਸ਼ੀ ਚੱਕ ਕੇ ਕਹੂਗੀ ਮੈਂ ਪੀਣੀ ਹੈ ਦਵਾਈ। ਉਹ ਖੋਲ੍ਹ ਲਈ।
ਨਹੀਂ, ਇਹ ਹੁਣ ਨਹੀਂ ਦੇਣੀ।
ਗਰਾਈ ਵਾਟਰ ਪਤਾ, ਮੇਰੀ ਗੱਲ ਸੁਣ, ਉਰੇ ਕਰ। ਉਹ ਡੋਲ੍ਹ ਦੂਗੀ। ਰੁਕ ਜਾ, ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਆਪ ਨੂੰ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਨਹੀਂ, ਮੈਂ ਫੇਰ ਖੋਲੂੰ ਸੀ, ਸਤਿ ਸ੍ਰੀ ਅਕਾਲ ਕਹੋ।
ਕੀ ਹੈ ਖਿਡੌਣੇ? ਉਹ ਨਹੀਂ ਦੇਣਾ, ਹੁਣ ਨਹੀਂ ਦੇਣਾ।
ਸਤਿ ਸ੍ਰੀ ਅਕਾਲ ਕਹੋ।
ਫੋਨ ਨਹੀਂ ਹੈ ਅਸੀਂ ਫੇਰ। ਆ ਦੇਖ, ਇਹ ਖਿਡੌਣੇ ਲੈ। ਕੀ ਜੀ ਲਾਂਗੀ ਚੌਰਸ, ਜਿਹੜੀ ਜਗ੍ਹਾ ਵਧਾ ਦੇਗੀ ਮੇਰੀ ਅੱਗੇ, ਤੇ ਵਿੱਚ ਪੇਚ ਕੱਸਿਆ ਜਾਊਗਾ।
ਕਿਵੇਂ ਫੱਟੀ? ਉਹ ਭੈੜੀ ਲੱਗੂ ਰਮਨ।
ਚੌਰਸ ਫੱਟੀ ਮਿਲ ਗਈ। ਹਾਂ। ਅੱਧਾ ਇੰਨਾ ਆ ਜਾਏਗਾ। ਹਾਂ। ਠੀਕ ਆ?
ਹਾਂ।
ਤੇ ਉਸ ਤੋਂ ਬਾਅਦ ਇਹ ਜਿਹੜੇ ਪੇਚ ਆ, ਇੱਥੇ ਮੋਰੀ ਪਹਿਲੇ ਹੀ ਆ। ਹਾਂ। ਤੇ ਉਹ ਜਿਹੜੀ ਫੱਟੀ ਉੱਪਰ ਆਊਗੀ, ਹਾਂ, ਹੈਨਾ? ਹਾਂ। ਉਹਦੇ ਵਿੱਚ ਸੁਰਾਖ ਕਰਕੇ ਇਹ ਵਾਲੇ ਚੋਂ ਹੀ ਪੇਚ ਕੱਸ ਦੇਣਾ।
ਅੱਛਾ।
ਤਾਂ ਕਿ ਉਹ ਵੀ ਚੀਜ਼ ਨਾ ਹਿੱਲੇ।
ਹਾਂ।
ਤੇ ਜਿਵੇਂ ਗੱਤਾ ਹੀ ਵੱਡਾ ਜਿਹਾ, ਗੱਤਾ ਮੋਟਾ ਹੋਵੇ ਜਿਹੜਾ ਟੁੱਟੇ ਵੀ ਨਾ, ਜਿਹੜਾ ਭਾਰ ਪੈਣ ਤੇ, ਫਿਰ ਉਹ ਲੱਕੜੀ ਚਾਹੀਦੀ ਹੈ, ਪਲਾਈ ਦਾ ਪਤਲਾ ਟੋਟਾ। ਹੈਨਾ? ਸੋਨੂ ਭਾਈ ਤੋਂ ਪੁੱਛਾਂਗੇ। ਮੈਨੂੰ ਨਾ ਉਹ ਹੋ ਰਹੀ ਬੜੀ ਇੱਕ ਤੇ।
ਕੀ?
ਇਹ ਫਸੀ ਪਈ ਹੈ।
ਅੱਛਾ।
ਉਹਦੇ ਕਰਕੇ।
ਗੀਜ਼ਰ ਚੱਲਦਾ?
ਹਾਂ, ਬੰਦ ਕਰਨਾ, ਕਦੋਂ ਦਾ ਚਲਾਇਆ ਹੋਇਆ ਸੀ। ਸਫਾਈਆਂ ਕਰਕੇ ਹਟੀ ਸੀ। ਅੱਜ ਮੌਸਮ ਇੱਥੇ ਸਹੀ ਹੈਗਾ। ਅੱਜ ਸਵੇਰ ਦੀ ਥੋੜ੍ਹੀ ਬਰਸਾਤ ਦਾ ਥੋੜ੍ਹਾ ਠੀਕ ਹੈ ਹਿਸਾਬ ਕਿਤਾਬ। ਸੁੱਕਾ ਸੁੱਕਾ ਸੇਕ ਜਿਹਾ ਹੋ ਗਿਆ ਨਾ। ਉੱਠ ਗਿਆ? ਕੀ ਹੋ ਗਿਆ? ਬਾਹਰ ਉਹ ਅੱਜ ਧੁੱਪ ਦਾ ਸੇਕਾ ਜਿਹਾ ਹੋਇਆ ਪਿਆ, ਗਰਮੀ ਦੀ। ਹਵਾ ਬੜੀ ਸੋਹਣੀ ਚੱਲ ਰਹੀ ਆ ਤੇ। ਕੀ ਮੀਂਹ ਨਹੀਂ ਆਂਦਾ ਹੋਣਾ?
ਫੋਨ ਕਰ ਰਹੇ ਆ।
Fraud phone?
ਹਾਂ।
ਇਹ ਤੇ ਆਂਦੇ ਹੀ।
ਇਹਦੇ ਤੇ ਕਿਤੇ ਤਾਂ ਡਿਸ਼ ਟੀਵੀ ਲਿਖਿਆ ਆ ਰਿਹਾ ਹਨਾ।
ਹਾਂ।
ਤੇ ਹੁਣ ਆਇਆ ਫਰਾਡ। ਤੇ ਇਹ ਨੰਬਰ ਮੂਹਰੇ +91 ਲੱਗਦਾ ਗਾ, ਮਗਰ 3335253121, ਠੀਕ ਹੈ। ਇਹ ਕਾਲ ਜੇ ਕਿਸੇ ਭੈਣ ਭਰਾ ਨੂੰ ਆਉਂਦੀ ਹੈ, ਚੱਕੋ ਨਾ, ਠੀਕ ਹੈ। ਤੇ ਟਰੂ ਕਾਲਰ ਡਾਊਨਲੋਡ ਕਰਕੇ ਰੱਖੋ, ਤੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਆਈਡੀ ਚੱਕ ਲੈਂਦਾ ਉਹ। ਟਰੂ ਕਾਲਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹਨਾ। ਤੇ ਉਹ ਪਤਾ ਲੱਗ ਜਾਂਦਾ ਵੀ ਕਿਹੜਾ ਫੋਨ ਆਪਾਂ ਚੱਕਣਾ, ਕਿਹੜਾ ਨਹੀਂ ਚੱਕਣਾ ਗਾ। ਠੀਕ ਹੈ, ਉਹ ਹੁਣ ਘੱਟੋ ਘੱਟ
ਦਿਨ ਚ ਕਿੰਨੀ ਵਾਰੀ ਆਂਦੇ ਆ?
12-12, 13-13 ਵਾਰ ਫੋਨ ਆਉਂਦਾ ਗਾ ਇੱਕ ਨੰਬਰ।
ਤੁਸੀਂ ਇਹਨੂੰ ਬਲੌਕ ਲਿਸਟ 'ਚ ਪਾ ਦੋ।
ਬਲੌਕ ਲਿਸਟ 'ਚ ਨਹੀਂ ਪੈਂਦਾ ਇਹ।
ਇਹ ਨੰਬਰ ਨਹੀਂ ਪੈਂਦਾ?
ਹਾਂ।
ਅੱਛਾ।
ਇੱਕ ਇਹ ਵੀ ਜਾਬਾ ਬਲੌਕ ਲਿਸਟ 'ਚ ਵੀ ਨਹੀਂ ਪੈਂਦਾ ਇਹ।
ਫੇਰ ਹੋਰ ਕਿਤੋਂ ਲਾ ਦਿੰਦੇ, ਐਵੇਂ ਨੰਬਰ 1 ਨਹੀਂ ਹੁੰਦੇ ਨਾ ਉਹਨਾਂ ਦੇ।
ਹਾਂ, ਨਾ, ਇਹ ਇੱਕ ਨੰਬਰ ਤੋਂ ਹੀ ਆ ਰਿਹਾ ਹੈਗਾ। ਕਿਤੇ ਡਿਸ਼ ਟੀਵੀ ਦਾ ਲਿਖਿਆ ਆ ਰਿਹਾ, ਕਿਤੇ ਕੁਛ ਆ ਰਿਹਾ। ਹਾਂ, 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 ਪਹਿਲਾਂ ਆਇਆ ਡਿਸ਼ ਟੀਵੀ, ਫੇਰ ਆਇਆ ਫਰਾਡ, ਹੁਣ ਆਇਆ ਫਰਾਡ।
ਚਲੋ ਜੀ, ਨਹਾਈਆਂ ਦੀ ਤਿਆਰੀਆਂ। ਸਵੇਰੇ ਮੈਂ ਕਿਹਾ ਚੱਲ ਮੌਸਮ ਠੰਡਾ ਹੈਗਾ ਸਵੇਰੇ।
ਲਓ ਜੀ, ਰਮਨ ਨੇ ਲੈ ਲਈ ਗੱਡੀ।
ਹੈਂ, ਚੱਲ ਗੱਡੀ ਦੀ ਚਾਬੀ ਲਿਆ।
ਉਹ ਕਹਿੰਦੇ ਹੁੰਦੇ ਨਾ ਦੂਜਾ, ਕਿਸੇ ਦੀ ਗੱਡੀ 'ਚ ਕੋਈ ਬਹਿ ਕੇ ਹਵਾ ਕਰਦੇ ਆ, ਅਸੀਂ ਫੋਟੋ ਨਾਲ ਖੜ੍ਹ ਕੇ ਕਰਦੇ ਆ। ਇਹ ਗੱਡੀ ਹੈਗੀ ਆ ਸੋਨੂ ਭਾਜੀ ਦੀ। ਤੇ ਰਮਨ ਕਹਿੰਦੀ ਅੱਜ ਆਪਾਂ ਐਂ ਬਣਾ ਲੈਂਦੇ ਆ ਵੀਡੀਓ ਵੀ ਭਾਈ ਗੱਡੀ ਅਸੀਂ ਲੈ ਲਈ।
ਤੇ ਚਾਬੀ ਦੇ ਦਿਓ ਫਿਰ ਆਪਾਂ ਗੱਡੀ।
ਅਸੀਂ ਤਾਂ ਇਹੋ ਜਿਹੇ ਬਲੌਗਰ ਆ, ਸੱਚ ਨਾਲ ਹੀ ਬੋਲ ਦਿੰਦੇ ਆ।
ਬੱਪੂ ਇੱਧਰ ਆ ਜਾ, ਫੋਟੋ ਖਿਚਾ ਲੈ।
ਹਾਂ, ਆ ਜੱਪੂ ਗੱਡੀ 'ਚ ਬੈਠਣਾ ਹੈ?
ਆ ਜਾ ਗੱਡੀ, ਆ ਗੱਡੀ ਤੇ ਪਾਵਾਂ।
ਨੋਨੂ ਚਾਚੇ ਨੂੰ ਕਹਿ ਗੱਡੀ ਤੇ ਝੂਟਾ ਦਓ ਮੈਨੂੰ ਬਈ।
ਇੱਥੇ ਪਾਵਾਂ, ਇੱਥੇ, ਇੱਥੇ ਪਾਵਾਂ, ਆ ਪਾਵਾਂ। ਬਹਾਇਆ ਤਾਂ ਨਹੀਂ ਜਾਣਾ?
ਨਹੀਂ, ਨਹੀਂ, ਬਹਾਇਆ ਨਹੀਂ ਜਾਣਾ। ਡਿੱਗ ਪਊਗੀ, ਤਿਲਕ ਜਾਣੀ ਆ।
ਨਾਲੇ ਉੱਚਾ ਬੜਾ। ਲੈਂਦੀ ਨਹੀਂ ਚਾਬੀ, ਗੇਟ ਨਹੀਂ, ਦਰਵਾਜ਼ਾ ਨਹੀਂ ਖੁੱਲਿਆ ਤੇ ਅੰਦਰ। ਹੋਰ ਕੌਣ ਆਇਆ? ਉਹ ਇਸਮੀਤ ਆ ਗਿਆ। ਇਸਮੀਤ ਆ ਗਿਆ, ਇਸਮੀਤ।
ਜਪਨੂਰ ਹੋ ਗਈ।
ਕੀ ਕਰੀ ਜਾਂਦੀ?
ਉਹ ਚੜ੍ਹ ਗਈ ਚੜ੍ਹਾਈਆਂ, ਚੜ੍ਹ ਜਾ ਚੜ੍ਹਾਈਆਂ ਭਗਤਾ, ਤੈਨੂੰ ਮਈਆਂ ਜੀ ਨੇ ਆਣ ਬੁਲਾਇਆ। ਠੀਕ ਹੈ, ਠੀਕ ਹੈ, ਆਪਣਾ ਘਰ ਤਾਂ ਇੱਧਰ ਆ।
ਗੁਆਂਢੀਆਂ ਦੀ ਗੱਡੀ ਤੇ
ਹੈਂ, ਕਬਜ਼ਾ ਕਰ ਲਿਆ।
ਮੈਂ ਕਿਹਾ ਫੋਟੋ ਫੋਟੋ ਖਿਚਾ ਲਈਏ ਨਾ ਬਹਿ ਕੇ। ਤਾਂ ਕਰਕੇ। ਉਹ ਕਿੱਥੇ ਲਗਾਇਆ ਤੁਸੀਂ?
ਇਹ ਲੋ।
ਪਕੜਿਆ ਹੋਇਆ ਹੱਥ 'ਚ।
ਅੱਜ ਦੱਸਿਓ ਆਵਾਜ਼ ਕਿਵੇਂ ਆਉਂਦੀ ਹੈ ਨਾ, ਮਾਈਕ ਅੱਜ ਲਾਇਆ ਹੋਇਆ ਹੈਗਾ।
ਕਲੀਅਰ ਆਊਗੀ ਤੇ ਜੇ ਸੰਘ ਪਾੜ ਪਾੜ ਬੋਲਾਂਗੇ ਤੇ ਉਹ ਘੱਟ ਹੀ ਆਊਗੀ।
ਜਪਨੂਰ, ਹੌਲੀ ਤੁਰਿਆ ਕਰ ਪੁੱਤ, ਤੂੰ ਤੇਜ਼ ਬਹੁਤ ਆਉਣਾ ਹੈਂ। ਆ ਵੇ, ਵੀਰੇ ਨੂੰ ਸਤਿ ਸ੍ਰੀ ਅਕਾਲ ਬੁਲਾ। ਵੀਰ ਜੀ ਤਾਂ ਭੱਜ ਗਿਆ। ਹੈਂ, ਹੁਣ ਦੀਦੀ ਵੀ ਆਊਗੀ। ਹਾਂ, ਸੰਦੀਪ ਸਿੰਘ ਲੱਲੀਆਂ ਕਹੂੰਗਾ। ਬਾਪੂ ਜਾਨ।
ਤੁਹਾਡੇ ਭਾਜੀ ਨੂੰ ਨਾ ਮੈਂ ਕਿਹਾ ਮੈਨੂੰ ਨਾ ਦੁਕਾਨ ਤੇ ਲੈ ਜਾਓ, ਦੁਕਾਨ ਤੇ ਲੈ ਜਾਓ, ਕੋਈ ਸਮਾਨ ਹੀ ਆ ਜਾਂਦਾ ਨਾ, ਲੈਣ ਆ ਜਾਂਦਾ ਤੇ ਯਾਦ ਆ ਜਾਂਦਾ ਲੈ ਕੇ।
ਹੈਲੋ। ਸਤਿ ਸ਼੍ਰੀ ਅਕਾਲ ਜੀ।
ਓ ਭਰਾਵਾ, ਮੇਰੇ ਸੱਟ ਵੱਜ ਗਈ ਸੀਗੀ।
ਸੋਹਣਾ ਲੱਗ ਰਿਹਾ, ਸੋਹਣਾ ਜੱਪੂ।
ਹਾਂਜੀ, ਹਾਂਜੀ। ਅੱਛਾ, ਅੱਛਾ, ਨਹੀਂ, ਮੇਰੇ ਨਾ ਸੱਟ ਲੱਗ ਗਈ ਗੋਡੇ ਤੇ, ਮੋਟਰਸਾਈਕਲ ਪਲਟ ਗਿਆ ਸੀਗਾ। ਹਾਂ, ਹਾਂਜੀ, ਹਾਂਜੀ, ਹਾਂਜੀ। ਹਾਂ, ਸਾਰੇ ਠੀਕ ਆ ਬਾਈ। ਮੇਰਾ ਨਾ ਗੋਡਾ ਅੱਜ ਸੋਜ ਲਈ ਆ। ਹਾਂ, ਅੱਜ, ਹਾਂ, ਅੱਜ ਬਾਹਰ। ਉਹ ਪਤਾ ਕੀ ਗੱਲ ਆ, ਅਸੀਂ ਲੈਣ ਜਾਂਦੇ ਹੁੰਦੇ ਆਂ ਫੂਲੇ ਵਾਲਾ, ਤਾਂ ਸੁਣਿਆ ਹੋਊਗਾ ਪਿੰਡ ਨਾ। ਆਪਣੇ ਨਾ ਫੈਕਟਰੀ ਬਣੀ ਆ ਯਾਰ, ਤੇ ਉਹ ਨਾ ਫੈਕਟਰੀ ਕਾਰਨ ਨਾ ਪਾਣੀ ਹੋ ਗਿਆ ਗੰਦਾ। ਉਹ ਹੈਗਾ 80 ਬੋਰ ਉਹਦੇ 'ਚ, ਸਾਰਾ ਗੰਦਾ ਪਾਣੀ ਉਹਦੇ ਵਿੱਚ ਹੀ ਪੈਂਦਾ ਬੋਰਾਂ 'ਚ। ਤੇ ਉਹ ਫਿਰ ਨਹਿਰ ਤੋਂ ਪਾਣੀ ਲੈਣ ਜਾਂਦੇ ਹੁੰਦੇ ਆਂ, ਮੈਂ ਤੇ ਚਾਚੇ ਦਾ ਮੁੰਡਾ ਸੀ। ਉਹ ਜਿੱਧਰਲੇ ਪਾਸੇ ਨੂੰ ਖਿੱਚਦਾ ਹੁੰਦਾ ਮੋਟਰਸਾਈਕਲ, ਉੱਧਰਲੇ ਪਾਸੇ ਡਰੰਮ ਰੱਖ ਲਿਆ ਸੀ 30 ਲੀਟਰ ਵਾਲਾ। ਉਹ ਗੁੜੀਆ ਸੀਗੀ ਨਾਲ ਕੋਈ, ਗੁੜੀਆ, ਬਾਬੇ ਦੀ ਕਿਰਪਾ ਨਾਲ ਗੁੜੀਆ ਦਾ ਬਚਾਅ ਹੋ ਗਿਆ। ਸਾਡੇ ਦੋਨਾਂ ਦੇ ਗੋਡੇ ਤੇ ਲੱਗ ਗਈ।
ਜਪਨੂਰ ਹੁਣ ਆ ਕੇ ਸੋ ਗਈ ਐ। ਸਵੇਰ ਦੀ ਹੈ ਨਾ, ਅੱਜ ਸੁੱਤੀ ਨਹੀਂ ਤੇ ਸ਼ਾਮੀਂ ਬਾਹਰ ਘੁੰਮ ਘੁੰਮ ਕੇ, ਡਾਂਸ ਕਰ ਕਰ ਕੇ ਤੇ ਹੁਣ ਸੋ ਗਈ ਐ। ਮੱਟਾ ਜਿਹਾ ਸੁੱਤਾ ਪਿਆ। ਹੁਣ ਰਾਤ ਤੰਗ ਕਰੇਗੀ ਫਿਰ ਐਵੇਂ। ਤੇ ਤੁਹਾਡੇ ਭਾਜੀ ਲੱਗੇ ਨੇ ਦਹੀਂ ਬਣਾਉਣ ਤੇ। ਇਹ ਰਸੋਈ 'ਚ ਹੀ ਹੁੰਦੇ ਨੇ ਜਦੋਂ ਵੀ ਦੇਖੋ।
ਉਬਾਲਿਆ ਸੀ ਵਿੱਚ?
ਥੋੜ੍ਹੇ ਜਿਹੇ ਉਬਾਲੇ ਸੀ, ਫਿਰ ਮੈਨੂੰ ਐਂ ਸੀ ਦੁੱਧ ਗਰਮ ਜ਼ਿਆਦਾ ਹੋ ਜਾਏਗਾ, ਥੋੜ੍ਹੇ ਉਬਾਲੇ। ਮੈਂ ਕਿਹਾ ਪਤਾ ਨਹੀਂ ਕਿਹੜਾ ਬਾਬਾ ਆ ਗਿਆ ਇਸ ਟਾਈਮ, ਹਨੇਰਾ ਹੋਇਆ ਪਿਆ। ਹੁਣ ਤੁਸੀਂ ਕੀ ਕਰ ਰਹੇ ਹੋ? ਉਹਨੂੰ ਉਹਦੇ 'ਚ ਪਾ ਦਿਓ ਨਾ, ਸੌਂਫ ਨੂੰ ਸੌਂਫ ਦੇ ਵਿੱਚ ਪਾ ਦਿਓ। ਇਹ ਅੰਦਰੋਂ ਕੱਢਿਆ ਮੈਂ ਸਮਾਨ ਅੱਜ, ਅਲਮਾਰੀ, ਉਹ ਦੂਜੇ ਛੋਟੀ ਅਲਮਾਰੀ ਦੀ ਸਫਾਈ ਕੀਤੀ।
ਆਹੋ, ਮੈਂ ਵੀ ਕਿਹਾ, ਮੈਂ ਤੈਨੂੰ ਕਹਿੰਦਾ ਸੀ ਨਾ, ਮੈਂ ਕਿਹਾ ਵੀ ਇਮਲੀ ਕਿੱਧਰ ਗਈ, ਮੈਂ ਸਾਰੇ ਭਾਲ ਭਾਲ, ਹਾਂ।
ਅੱਛਾ, ਇਹ ਵਾਲੀ ਇਮਲੀ ਦੀ ਗੱਲ ਕਰ ਰਹੇ ਸੀ।
ਹਾਂ।
ਇਮਲੀ ਨਿਕਲੀ, ਸੌਂਫ ਨਿਕਲੀ ਐ, ਔਰ ਉਹ ਵੀ ਜਦੋਂ ਉਹ ਸ਼ਰਦਾਈ ਬਣਾ ਰਹੇ ਸੀ।
ਹਾਂ, ਉਦੋਂ ਦੀ ਐ।
ਸੌਂਫ ਹੈ ਨਾ ਇਹਦੇ 'ਚ? ਇਹ ਸਾਰੀ ਇਕੱਠੀ ਕਰ ਦਿਓ ਲਿਫਾਫੇ 'ਚ ਪਾ ਕੇ ਨਾ, ਲਿਫਾਫੇ 'ਚ ਨਾ ਰੱਖੋ, ਡੱਬੇ 'ਚ ਪਾ ਦਿਓ ਸਾਰੀ। ਹੁਣ ਮੈਂ ਜਪਨੂਰ ਦਾ ਨਾ ਐਵੇਂ ਹੀ ਦੁੱਧ ਜਿਵੇਂ ਬਣਾਉਣਾ ਹੋਵੇ ਨਾ, ਜਦੋਂ ਕਿਸੇ ਨੂੰ ਦੇਣਾ ਹੋਵੇ ਕਿਸੇ ਨੇ। ਹਾਂ, ਤੇ ਇੱਕ ਜਰਾ ਉੱਧਰੋਂ ਸੈਟਿੰਗ ਕਰ ਦੋਗੇ ਡੱਬਿਆਂ ਦੀ? ਮੈਨੂੰ ਉੱਧਰ ਔਖਾ ਹੋਣਾ, ਹੱਥ ਪਏ ਨਾ। ਤੇ ਤੁਸੀਂ ਕਰ ਦਿਓ ਇੱਧਰ।
ਓਕੇ।
ਇਹ ਹਨੇਰਾ ਪਤਾ ਨਹੀਂ ਕਿਉਂ ਹੋ ਜਾਂਦਾ ਵੀਡੀਓ 'ਚ।
ਹੈਂ?
ਬਰਾਈਟਨੈਸ ਘੱਟ ਜਾਂਦੀ ਇੱਕੋ ਦਮ ਹੀ।
ਬਰਾਈਟਨੈਸ?
ਉਹ 'ਚ ਨਾ ਪਾ ਦਿਓ ਦੁੱਧ 'ਚ। ਦੁੱਧ ਆ ਕਿ ਦਹੀਂ? ਦਹੀਂ ਆ। ਤੇ ਮੈਨੂੰ ਨਾ ਨੀਂਦ ਜਿਹੀ ਆ ਰਹੀ ਆ ਅੱਜ ਨਾ, ਸਵੇਰ ਦਾ ਆਰਾਮ ਜਿਹਾ ਨਹੀਂ ਹੋਇਆ।
ਮੋਟੋ ਕੱਲ੍ਹ ਦੀ ਕਹੀ ਜਾਂਦੀ ਸੀ, ਮੈਨੂੰ ਗਿਫਟ ਨਹੀਂ ਦਿੱਤਾ, ਮੈਰਿਜ ਐਨੀਵਰਸਰੀ ਦਾ ਗਿਫਟ ਨਹੀਂ ਦਿੱਤਾ। ਗਿਫਟ ਤਾਂ ਮੈਨੂੰ ਵੀ ਚਾਹੀਦਾ ਸੀ, ਆਪਣੀ ਦੋਨਾਂ ਦੀ ਹੋਈ ਸੀਗੀ। ਫਿਰ ਮੈਂ ਤੇਰੇ ਵਾਸਤੇ ਤਾਂ ਲਿਆਂਦਾ ਗਿਫਟ।
ਮੇਰੇ ਵਾਸਤੇ ਕੀ ਲਿਆਣਾ ਤੁਸੀਂ ਗਿਫਟ?
ਇਹ ਮੈਂ ਅਲਮਾਰੀ ਹੀ ਸਮਝ ਲਈ।
ਅੱਛਾ, ਅਲਮਾਰੀ ਹੈ, ਫਰਿੱਜ 'ਚੋਂ ਗਿਫਟ ਕੱਢ ਰਹੇ ਆ।
ਕੱਲ੍ਹ ਦੀ ਮੰਗੀ ਜਾਂਦੀ ਸੀ।
I love you.
Shimla ਮਿਰਚ ਹੈਗੀ। ਇਹ ਕੋਈ ਖਾਣ ਪੀਣ ਵਾਲਾ ਗਿਫਟ? ਆਹ ਗਿਫਟ ਬੰਦੇ ਨੂੰ ਨਾ ਉਹ ਦੇਣਾ ਚਾਹੀਦਾ ਜਿਹੜਾ ਯੂਜ਼ ਵੀ ਹੋ ਜੇ, ਹਨਾ, ਸਜਾ ਕੇ ਧਰਨ ਵਾਲਾ ਨਾ ਵੀ ਨਾ ਹੋਵੇ, ਹੈਂ। ਤੇ ਤਾਂ ਤੁਹਾਡੇ
ਖਾ ਲਏਂਗੀ।
ਅੱਛਾ।
ਯਾਦ ਕਰੇਂਗੀ ਜਦੋਂ ਇਹ
ਜਦੋਂ ਮੈਂ ਕੱਲ੍ਹ ਬਣਾਉਂਗੀ ਬ੍ਰੈਡ ਪੀਜ਼ਾ।
ਹਾਂ, ਆਪਦਾ ਬ੍ਰੈਡ ਪੀਜ਼ਾ।
ਬ੍ਰੈਡ ਪੀਜ਼ਾ ਬਣਾਵਾਂਗੀ।
ਹਨਾ, ਤੇ
ਉਹ ਵਧੀਆ ਰਹਿੰਦਾ ਘਰੇ ਨਾ, ਇੱਕ ਤੇ ਕੋਈ ਉਹ ਨਹੀਂ ਓਇਲੀ।
ਹੈਲਦੀ ਚੀਜ਼ ਹੈ।
ਕੱਲ੍ਹ ਮੈਂ ਮੈਕਰੋਨੀ ਬਣਾ ਲਈ ਜ਼ਰੂਰ, ਬਾਅਦ 'ਚੋਂ ਤਾਂ ਪਛਤਾਈ ਜੀ ਕਿ ਉਹ ਨਾ, ਪਤਾ ਕਿਉਂ? ਉਹਦੇ ਉਹ ਹੈਗਾ ਮੈਦਾ, ਹਨਾ। ਮੈਂ ਉਹ ਲਿਆਂਦੀ ਤੇ ਕਦੋਂ ਦੀ ਸੀ, ਉਹ ਲਿਆ ਕੇ ਬਣਾ ਕੇ ਪਛਤਾਈ।
ਮੈਂ ਨਹੀਂ ਖਾਧੀ।
ਪਰ ਮੋਟੇ, ਇੱਕ ਗੱਲ ਤੁਸੀਂ ਨੋਟ ਕੀਤੀ? ਆਹ ਵਾਲਾ ਜਿਹੜਾ ਮੈਂ ਸੂਟ ਪਾਇਆ ਨਾ, ਇਹਦੀਆਂ ਬਾਜੂ ਮੈਨੂੰ ਬੜੀਆਂ ਟਾਈਟ ਸੀ। ਮੈਂ ਅੱਗੇ, ਹਾਂ, ਟਾਈਟ ਸੀ ਸੂਟ ਮੈਨੂੰ।
ਫਿਕਰ ਪਿਆ ਕਿ ਖੁਸ਼ੀ ਹੋਈ ਹੈ?
ਖੁਸ਼ੀ ਹੋਈ ਹੈ ਕਿ ਮੈਂ ਪਤਲੀ ਹੋ ਗਈ ਹਾਂ। ਹੁਣ ਭਾਜੀ ਤੁਹਾਡੇ ਨੇ ਤਾਂ ਮੈਨੂੰ ਕਹਿਣਾ ਹੀ ਹੈ, ਉਹ ਕਹਿੰਦੀ ਰਹਿੰਦੀ ਹੈ, ਛੱਡਦੀ ਹੈ ਨਹੀਂ, ਪਰ ਮੈਨੂੰ ਪਤਾ ਮੈਂ ਬਹੁਤ ਘੱਟ ਕੀਤਾ ਹੋਇਆ, ਤਾਂ ਕਰਕੇ ਹੀ ਫਰਕ ਪਿਆ।
ਨਹੀਂ, ਐਂ ਨਹੀਂ ਖਾਂਦੀ ਇਹ।
ਕਦੀ ਕਿਤੇ।
ਜਪਨੂਰ, ਸਤਿ ਸ਼੍ਰੀ ਅਕਾਲ ਤਾਂ ਬੁਲਾਇਆ ਕਰੋ ਯਾਰ। ਹੈਂ ਮੇਰਾ ਪੁੱਤ, ਉਹ ਸਿਆਣਾ ਪੁੱਤ ਆ ਮੇਰਾ। ਹੈਂ ਨੂਰਾ, ਨੂਰਾ ਕਾਕੇ ਨਾਲ ਖੇਡੀ ਜਾਂਦਾ। ਹਾਂ, ਹੈਂ ਨੂਰੇ, ਹੱਸਿਆ ਖੇਡਿਆ ਕਰ, ਟੱਪਿਆ ਕਰ। ਓਏ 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 ਓਏ, ਢਾਲਿਆ, ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ ਬਾਈ। ਹਾਂ, ਫੇਰ ਆ ਗਈ, ਫੇਰ ਆ ਗਈ, ਓ ਹੋ ਹੋ ਹੋ, ਫੇਰ ਆ ਗਈ। ਇਹ ਤਾਂ ਮੱਛੀ ਆ, ਇਹ ਆ ਜੱਪੂ ਦੀ ਮੱਛੀ। ਆ ਦੇਖੋ, ਓ ਹੋ ਹੋ, ਕਚ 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 ਕਚ। ਇਹ ਜੱਪੂ ਦੀ ਮੱਛੀ ਫੇਰ ਆ ਗਈ ਓਏ। ਉਹ ਮੱਛੀ ਫੇਰ ਆ ਗਈ ਓਏ, ਮੱਛੀ ਫੇਰ ਆ ਗਈ। ਜਪਨੂਰ ਖੇਡੀ ਜਾਂਦਾ, ਪਹਿਲਾਂ ਤਾਂ ਗੁੱਸੇ ਸੀਗਾ। ਆ ਰਿਹਾ ਫੇਰ ਮਗਰਮੱਛ ਜਪਨੂਰ ਆ ਗਿਆ। ਬਾਪੂ ਨੂੰ ਸਤਿ ਸ਼੍ਰੀ ਅਕਾਲ ਤਾਂ ਪਾ ਦਿਆ ਕਰੋ। ਹਾਂ, ਸਤਿ ਸ਼੍ਰੀ ਅਕਾਲ ਤਾਂ ਪਾ ਦਿਆ ਕਰੋ। ਹੈਂ?
ਜਪਨੂਰ।
ਹੁਣ ਤੂੰ ਖੇਡ ਲਾ।
ਹੈਂ?
ਹੁਣ ਤੂੰ ਖੇਡਣ ਲੱਗ ਜਾ ਇਹਦੇ ਨਾਲ।
ਅੱਜ ਖੇਡੀਏ, ਖੇਡਣਾ? ਆ ਗਈ। ਇਹ ਕੀ ਹੈ? ਇਹ ਫਿਸ਼ ਹੈ ਕੋਈ? ਫਿਸ਼ ਨਹੀਂ ਹੈ, ਇਹ ਤਾਂ ਹੋਰ ਹੀ ਕੁਛ ਹੈ। ਇਹਦਾ ਕੀ ਨਾਮ ਹੈ?
ਫਿਸ਼ ਆ।
ਫਿਸ਼ ਨਹੀਂ ਹੈ, ਆਹ ਉਹ ਹੈ, ਡੱਕ ਟਾਈਪ ਹੁੰਦੀ ਹੈ, ਉਹ ਹੈ। ਡੱਕ ਹੀ ਹੈ ਜਿਹੜਾ।
ਹਾਂ, ਨਹੀਂ ਆ।
ਹਾਂ, ਉਹੀ ਹੈ। ਚੁੰਝ ਤੋਂ।
ਹਾਂ, ਲੱਤਾਂ।
ਡੱਕ ਹੈ।
ਡੱਕ ਹੀ ਆ।
ਬਾਹਰ ਚੱਲੀਏ।
ਤੁਸੀਂ ਦੱਸੋ ਕੀ ਹੈ ਇਹ? ਫਿਸ਼ ਆ ਕਿ ਡੱਕ ਆ?
ਡੱਕ ਹੈ।
ਠੀਕ ਹੈ ਜੀ।
ਐ ਬਸ ਗੋਲ ਕਰਕੇ ਬਣਾਈ ਹੋਈ ਹੈ, ਜਿਵੇਂ ਬੱਚਾ ਨਹੀਂ ਹੁੰਦਾ, ਉਹ ਚੀਜ਼ ਹੈ, ਬੱਚਾ ਹੈ। ਡੱਕ ਦੇ ਪੈਰ ਐਵੇਂ ਦੇ ਹੀ ਹੁੰਦੇ ਆ, ਦੇਖੋ। ਬੈਠੀ ਹੋਈ ਬਣਾਈ ਹੋਈ ਹੈ, ਜਿਵੇਂ ਲੇਟੀ ਨਹੀਂ ਹੁੰਦੀ ਐਵੇਂ, ਉਹ ਚੀਜ਼ ਹੈ। ਅਸੀਂ ਨਾ ਅੱਜ ਨਾ ਕਮੈਂਟ ਪੜ੍ਹ ਰਹੇ ਸੀ ਐਨੀਵਰਸਰੀ ਵਾਲੇ ਦਿਨ ਦੇ, ਤੇ ਉਹ 'ਚ ਨਾ ਕਾਫੀ ਕਮੈਂਟ ਆਏ ਸੀ। ਚਲੋ ਸੂਟ ਬਾਰੇ ਦੱਸਿਆ ਗਿਆ, ਦੱਸਿਆ ਕਿ ਸੋਹਣਾ, thank you ਸਾਰਿਆਂ ਨੂੰ, ਸੂਟ ਪਸੰਦ ਆਇਆ। ਉਹ ਥੋੜ੍ਹਾ ਜਿਹਾ ਨਾ ਜੋ ਉਹ 'ਚ ਨਾ ਪ੍ਰੋਬਲਮ ਹੈ, ਮੈਂ ਠੀਕ ਕਰਾਂਗੀ। ਤੇ ਉਹ ਕਿਉਂਕਿ ਐਟ ਏ ਟਾਈਮ ਛੇਤੀ ਛੇਤੀ ਬਣਾਇਆ ਤੇ ਉਹ ਨਾ ਥੋੜ੍ਹਾ ਜਿਹਾ ਸਹੀ ਜਿਹਾ ਨਹੀਂ ਬਣਿਆ, ਤੇ ਉਹਨੂੰ ਸਹੀ ਕਰਨ ਵਾਲਾ ਉਹ ਕਰਾਂਗੀ। ਤੇ ਇੱਕ ਭੈਣ ਦਾ ਨਾ ਕਮੈਂਟ ਆਇਆ ਸੀ, ਉਹ ਨਾਮ ਤੇ ਨਹੀਂ ਮੈਨੂੰ ਪਤਾ ਉਹਨਾਂ ਦਾ, ਤੇ ਉਹ ਕਹਿੰਦੇ ਪਏ ਸੀ ਉੱਥੇ ਨਾ ਦੀਦੀ ਦੇ ਸਾਨੂੰ ਤੇ ਕੋਈ ਪ੍ਰੋਬਲਮ, ਅਸੀਂ ਤੇ ਸਗੋਂ ਖੁਸ਼ ਹੁੰਦੇ ਹਾਂ ਉੱਥੇ ਜਾਣ ਤੇ। ਐਤਕੀ ਉੱਥੇ ਪ੍ਰੋਬਲਮ ਇਹ ਹੋ ਗਈ ਕਿ ਉੱਥੇ ਨਾ ਕੋਈ ਫੈਕਟਰੀ ਕਰਕੇ ਉੱਥੇ ਕੀੜੇ ਜਿਹੇ ਉੱਡਦੇ ਆ, ਜਿਹਨੂੰ ਸੁਸਰੀ ਕਿਹਾ ਜਾਂਦਾ।
ਕਿੱਥੇ?
ਫਰੀਦਕੋਟ। ਉਸ ਕਰਕੇ ਪ੍ਰੋਬਲਮ, ਨਹੀਂ ਤੇ ਸਾਨੂੰ ਤੇ ਆਉਣਾ ਵਧੀਆ ਹੀ ਨਹੀਂ ਲੱਗਦਾ ਇੱਥੇ, ਕਿਉਂਕਿ ਉਹ ਸ਼ਹਿਰ ਹੈ ਤੇ ਸ਼ਹਿਰ ਦੇ ਵਿੱਚ ਰਹਿਣਾ ਵਧੀਆ ਲੱਗਦਾ। ਮਿੰਟ 'ਚ ਉੱਥੇ ਚਲੇ ਜੂਗੇ ਸ਼ਹਿਰ 'ਚ, ਮਿੰਟ 'ਚ ਘਰੇ ਆ ਗਏ, ਤੇ ਇਹ ਕਰਕੇ ਹੋਰ ਕੋਈ ਦਿੱਕਤ ਹੀ ਨਹੀਂ ਹੈਗੀ ਉੱਥੇ ਸਾਨੂੰ। ਗਰਮੀ ਤੋਂ ਵੀ ਅਸੀਂ ਥੋੜ੍ਹਾ ਜਿਹਾ ਰਿਲੈਕਸ ਕਰ ਲੈਂਦੇ, ਬਸ ਲਾਈਟ ਨਾ ਜਾਵੇ ਤੇ, ਹਨਾ, ਕਿਉਂਕਿ ਲਾਈਟ ਇੱਥੇ ਚਲੀ ਜਾਏ, ਉੱਥੇ ਰਹੇ ਤਾਂ ਦਿੱਕਤ ਤੇ ਆਉਂਦੀ ਹੈ। ਪਰ ਉੱਥੇ ਨਾ ਆਹ ਚੀਜ਼ ਸੀ ਨਾ ਜਿਹੜੀ, ਉਹਦੇ ਕਰਕੇ ਨਾ ਦਿੱਕਤ, ਕਿਉਂਕਿ ਸਾਨੂੰ ਇਹ ਸੀ ਜਪਨੂਰ ਆਪਣਾ ਤੇ ਬਚਾਅ ਕਰ ਲਾਂਗੇ, ਤੇ ਅਸੀਂ ਇਸ ਗੱਲ ਦਾ ਕੋਈ ਮਾਈਂਡ ਨਹੀਂ ਕੀਤਾ ਦੀਦੀ। ਅਸੀਂ ਆਪਣਾ ਤੇ ਬਚਾਅ ਕਰ ਲਾਂਗੇ, ਪਰ ਜਪਨੂਰ ਦਾ ਡਰ ਸੀ ਕਿ ਜਪਨੂਰ ਦੇ ਕੰਨ ਕੁੰਨ 'ਚ ਨਾ ਵੜ ਜਾਏ, ਨੱਕ 'ਚ ਨਾ ਵੜ ਜਾਏ, ਉਸ ਕਰਕੇ ਸਾਨੂੰ ਉੱਥੋਂ ਦੀ ਛੇਤੀ ਆਉਣਾ ਪਿਆ। ਜਿਹੜੀ ਗੱਲ ਮੈਂ ਕਹੀ ਹੈ ਕਿ ਜੋ ਅੱਜ ਹੋਇਆ ਉਹ ਹੋਣਾ ਹੋਵੇ ਨਾ ਹੋਵੇ, ਕਿਉਂਕਿ ਇੱਕ ਤੇ ਉਹੀ ਪ੍ਰੋਬਲਮ ਹੋਈ ਸੀ। ਤੇ ਜਦੋਂ ਅਸੀਂ ਘਰੇ ਵਾਪਸ ਗਏ ਸੀ ਨਾ, ਪਹੁੰਚੇ ਸੀ, ਤੇ ਉੱਥੇ ਉਹੀ ਗੱਲ ਸੀ ਕਿ ਜਿਵੇਂ ਇੱਕ ਕੋਈ ਚੀਜ਼ ਨਹੀਂ ਵਿਛ ਜਾਂਦੀ, ਚਾਦਰ ਜਿਹੀ ਹੈ ਨਾ, ਮੱਛਰਾਂ ਦੀ ਕਹਿ ਲਓ ਜਾਂ ਉਹਦੀ ਜਿਹੜੀ ਸੁਸਰੀ ਸੀ, ਉਹਦੇ ਕਰਕੇ ਪ੍ਰੋਬਲਮ ਹੋਈ ਸੀ ਸਾਨੂੰ।
ਹੈਂ? ਕੁਰਸੀ ਡਾਹ ਲਾ, ਨਾਲੇ ਖਿੱਚੀ ਜਾਂਦੀ ਆ ਤੇ ਨਾਲੇ ਰੋਈ ਜਾਂਦੀ ਆ।
ਕੀ ਹੋ ਗਿਆ?
ਰੋਟੀ ਦਾ ਸੁਨੇਹਾ ਦੇਣ ਆਈ।
ਰੋਟੀ ਦਾ ਕਹਿੰਦੀ ਸੀ। ਮੈਂ ਤਾਂ ਪੱਖਾ ਕੱਟ।
ਹਾਂਜੀ, ਇੱਕ ਨਾ ਪਰਸੋਂ ਵਾਲੀ ਵੀਡੀਓ 'ਚ ਕਮੈਂਟ ਆਇਆ ਸੀ ਕਿ ਵੀ ਹਰਜਿੰਦਰ ਵੀਰੇ, ਜਾਣੀ ਕਿ ਵੀ ਜੋ ਹੋਇਆ ਹਾਦਸਾ ਹਨਾ, ਵੀ ਜਾਂ ਗੱਡੀ ਵਾਲਿਆਂ ਦੀ ਦਾਰੂ ਪੀਤੀ ਸੀ, ਗੱਡੀ ਥੱਲੇ ਵੜ ਗਈ ਹਨਾ, ਤੇ ਕਈ ਹੁਣ ਨਾ ਕਿੰਤੂ ਪਰੰਤੂ ਕਰੀ ਜਾਂਦੇ ਆ ਵੀ ਯਾਰ ਅਕਸਰ ਤੁਸੀਂ ਜੇ ਕਮਾਉਣ ਗਏ ਆ, ਹੈ ਨਾ, ਉਹ ਵੀ ਕਮਾਈ ਦੀ ਖਾਤਰ ਗਿਆ, ਉਹ ਆਪਦੇ ਘਰ ਦੀ ਖਾਤਰ ਗਿਆ, ਹੈ ਨਾ। ਕੋਈ ਕਿੰਤੂ ਪਰੰਤੂ ਕਰੀ ਜਾਂਦੇ ਆ, ਕੋਈ ਪੰਜਾਬੀ ਆ ਬੰਦਾ ਆਪਣਾ, ਹੈ ਨਾ, ਪੰਜਾਬੀ ਦਾ ਸਾਥ ਦੇਣਾ ਆਪਣਾ ਫਰਜ਼ ਬਣਦਾ ਗਾ, ਹੈ ਨਾ। ਇੱਕ ਉਹਦਾ ਬਰਾਊਨ ਰੰਗ ਤੇ ਜੂੜੇ ਦਾ ਕਰਕੇ, ਠੀਕ ਹੈ, ਤੇ ਉਹਨੂੰ ਟਾਰਗੇਟ ਵੱਧ ਕੀਤਾ ਜਾ ਰਿਹਾ, ਹੈ ਨਾ, ਤੇ ਵੀ ਵੱਧ ਸਜ਼ਾ, ਹੈ ਨਾ। ਉਹ ਕਹਿੰਦੇ ਵੀ ਨਾ ਵੀ ਇੱਕ ਬੰਦੇ ਦੀ 15 ਸਾਲ ਸਜ਼ਾ, ਵੀ ਉਹ ਜੱਜ 'ਤੇ ਡਿਪੈਂਡ ਕਰਦਾ ਗਾ ਵੀ ਉਹਨੂੰ ਸਜ਼ਾ ਵੀ ਤਿੰਨਾਂ ਤੋਂ ਕੋਈ 12 ਸਾਲ ਕਰੂਗਾ, 12 ਸਾਲ ਵੀ ਕਰ ਸਕਦੇ ਆ। ਇੱਕ ਪਹਿਲਾਂ ਹਾਦਸਾ ਹੋਇਆ ਸੀਗਾ 2017 ਦੇ ਵਿੱਚ, ਉਦੋਂ ਉਹਨੇ ਜੱਜ ਨੇ ਉੱਧਰ ਦੇ ਨੇ ਵੀ ਉਹ ਸਜ਼ਾ 12 ਸਾਲਾਂ ਦੀ ਕੋਈ ਹੀ ਦੇ ਤੀ ਸੀਗੀ, ਸੁਣਾ ਤੀ ਸੀਗੀ ਤਿੰਨਾਂ ਯਾਨੀ ਮੌਤਾਂ ਦੀ, ਠੀਕ ਹੈ। ਚਲੋ ਹੋਰ ਵੀ ਘੱਟ ਹੋ ਜਾਵੇ, ਹੈ ਨਾ, ਆਪਾਂ ਤਾਂ ਕਹਿੰਦੇ ਹਾਂ, ਹੈ ਨਾ, ਅਰਦਾਸ ਕਰਦੇ ਹਾਂ ਜੀ, ਠੀਕ ਹੈ, ਤੇ ਆਪਣਾ ਕਿਹੜਾ ਕੁਛ ਨੇ ਵਿਗਾੜਿਆ ਕੁਛ। ਬਾਕੀ ਕੋਈ ਜੋ ਵੀ ਕੋਈ ਜਾਂਦਾ ਗਾ ਬਾਹਰ, ਹੈ ਨਾ, ਤੇ ਉਹ ਆਪਦਾ ਢਿੱਡ ਦੀ ਖਾਤਰ ਹੀ ਜਾਂਦਾ ਗਾ, ਆਪਦੇ ਘਰ ਦੀ ਖਾਤਰ ਹੀ ਜਾਂਦਾ, ਆਪਦੇ ਮਾਂ ਪਿਓ ਦੀ ਖਾਤਰ ਜਾਂਦਾ, ਕੋਈ ਬੱਚਿਆਂ ਦੀ ਖਾਤਰ ਜਾਂਦਾ, ਹੈ ਨਾ। ਤੇ ਆਪਾਂ ਕਈ ਹੁਣ ਪਰਿਵਾਰ ਇਹ ਬੱਚਿਆਂ ਨੂੰ ਪੜ੍ਹਾ ਲਿਖਾ ਕੇ, ਹੈ ਨਾ, ਆਈਲੈਟਸ ਕਰਾ ਕੇ ਧੀਆਂ ਪੁੱਤਾਂ ਨੂੰ ਆਪਣੇ ਨੂੰ ਬਾਹਰ ਭੇਜਦੇ ਆ। ਜੇ ਆਪਣੇ ਇੱਥੇ ਸਰਕਾਰਾਂ ਚੰਗੀਆਂ ਹੋਣ ਤਾਂ ਕਿਉਂ ਕਿਸੇ ਨੂੰ ਜਾਣਾ ਪਵੇ, ਹੈ ਨਾ। ਤੇ ਬਾਕੀ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ, ਕੋਈ ਗਲਤ ਬੋਲਿਆ ਗਿਆ ਹੋਵੇ, ਆਪਦਾ ਛੋਟਾ ਭਰਾ ਸਮਝ ਕੇ, ਆਪਦਾ ਛੋਟਾ ਬੇਟਾ ਸਮਝ ਕੇ ਮਾਫ਼ ਕਰਨਾ। ਤੇ ਬਾਕੀ ਉਹ ਕਹਿੰਦੇ ਵੀ ਡੋਨੇਸ਼ਨ ਦੀ ਲੋੜ ਨਹੀਂ, ਸਾਡਾ ਪੁੱਤ ਹੀ ਸਾਡੇ ਕੋਲ ਆ ਜੇ, ਹੈ ਨਾ, ਜਾਂ ਸਜ਼ਾ ਘੱਟ ਹੋ ਜੇ, ਹੈ ਨਾ। ਤੇ ਵੀ ਕਈ ਨਾ ਇੱਕ ਲਿੰਕ ਕਹਿੰਦੇ ਕੰਪਨੀਆਂ ਵੀ ਭੇਜ ਸਕਦੀਆਂ, ਲਿੰਕ ਨਾ ਪੜ੍ਹ ਕੇ ਤੁਸੀਂ ਉਹਦਾ ਉਹ ਜਵਾਬ ਦੇਣਾ ਗਾ। ਲਿੰਕ ਆ ਰਿਹਾ ਨਾ ਵੀ ਸਪੋਰਟ ਵਾਸਤੇ, ਉਹ ਤੁਸੀਂ ਪਹਿਲਾਂ ਪੜ੍ਹ ਲੈਣਾ। ਕਹਿੰਦੇ ਕਈ ਵਾਰ ਨਾ ਕੋਈ ਕੰਪਨੀਆਂ ਵੀ ਕਰ ਜਾਂਦੀਆਂ ਵੀ ਸਜ਼ਾ ਉਹਨੂੰ ਵੱਧ ਹੋ ਜੇ, ਹੈ ਨਾ। ਉਹ ਲਿੰਕ ਤੁਸੀਂ ਜ਼ਰੂਰ ਪੜ੍ਹ ਕੇ ਤੇ ਉਹਦੇ 'ਚ ਆਪਦਾ ਜੋ ਨਾਮ, ਹੈ ਨਾ, ਤੇ ਈਮੇਲ ID ਤੇ ਸ਼ੋਰਟ ਨਾਮ, ਠੀਕ ਹੈ, ਤੇ ਉਹ ਭਰ ਕੇ ਆਪਾਂ ਉਹ ਕਰਨਾ ਗਾ ਸਪੋਰਟ ਦੇ ਤੌਰ 'ਤੇ ਵੀਰੇ ਦੇ, ਹਰਜਿੰਦਰ ਦੇ, ਹੈ ਨਾ। ਤੇ ਬਾਕੀ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਬਾਈ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ। ਸਜ਼ਾ ਤਾਂ ਉਹਨਾਂ ਨੇ ਦੇਣੀ ਓ ਦੇਣੀ ਹੈ ਨਾ, ਤੇ ਚਲੋ ਘੱਟ ਤੋਂ ਘੱਟ ਹੋਵੇ, ਹੈ ਨਾ, ਤੇ ਛੇਤੀ ਆਪਦੀ ਮਾਂ ਕੋਲ ਆਉਣ ਜੋਗਾ ਹੋ ਜੇ ਬਾਈ, ਹੈ ਨਾ। ਤੇ ਸਾਰੇ ਜਾਣੇ ਅਰਦਾਸ ਕਰੀਏ ਆਪਾਂ, ਹੈ ਨਾ। ਤੇ ਕਿਉਂਕਿ ਹੁਣ ਸਰਬੱਤ ਦੇ ਭਲੇ ਦੇ ਵਿੱਚ ਵੀ ਆਪਾਂ ਆਉਂਦੇ ਹਾਂ, ਆਪਣਾ ਵੀ ਸਰਬੱਤ ਦੇ ਭਲੇ ਦੇ ਵਿੱਚ ਹੀ ਫਾਇਦਾ ਹੈ, ਠੀਕ ਹੈ। ਫਾਇਦਾ ਨਹੀਂ ਮਤਲਬ ਫਾਇਦਾ ਮੈਂ ਚਲੋ ਮੈਨੂੰ ਗੱਲ ਕਰਨ ਦਾ ਕੋਈ ਬਾਹਲਾ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਗਾ ਮੈਂ, ਭਲਾ, ਹਾਂ, ਸਰਬੱਤ ਦੇ ਭਲੇ ਵਿੱਚ ਵੀ ਆਪਣਾ ਵੀ ਭਲਾ ਹੁੰਦਾ, ਠੀਕ ਹੈ। ਚਲੋ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਆਪਾਂ ਫਿਰ ਮਿਲਦੇ ਹਾਂ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।